ਅੰਮ੍ਰਿਤਸਰ ਪੁਲਿਸ ਦੇ ਲਈ ਵੱਡੀ ਸਿਰਪੀੜ ਤੇ ਵੱਡੀ ਮੁਸੀਬਤ ਬਣ ਚੁੱਕਾ ਸੀ ਜੰਡਿਆਲਾ ਗੁਰੂ ਦੇ ਵਿੱਚ ਹੋਇਆ ਗੋਲੀकांਡ। ਅੰਮ੍ਰਿਤਸਰ ਪੁਲਿਸ ਦੇ ਲਈ ਇਹ ਮੁੱਛ ਦਾ ਸਵਾਲ ਸੀ, ਕਿਉਂਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਗੈਂਗਸਟਰਾਂ ਨੂੰ ਚੇਤਾਵਨੀ ਦਿੰਦੇ ਨੇ ਤੇ ਉਸੇ ਦਿਨ ਹੀ ਸ਼ਾਮ ਨੂੰ ਜੰਡਿਆਲਾ ਗੁਰੂ ਦੇ ਵਿੱਚ ਪੰਸਾਰੀ ਦੀ ਦੁਕਾਨ ਤੇ ਗੈਂਗਸਟਰ ਗੋਲੀਆਂ ਦਾਗ ਦਿੰਦੇ ਨੇ। ਅੱਜ ਅੰਮ੍ਰਿਤਸਰ ਪੁਲਿਸ ਨੂੰ ਸੁੱਖ ਦਾ ਸਾਹ ਆਇਆ ਹੋਵੇਗਾ, ਕਿਉਂਕਿ ਵਿਦੇਸ਼ 'ਚ ਬੈਠੇ ਗੈਂਗਸਟਰ ਕੇਸ਼ਵ ਸ਼ਿਵਾਲਾ ਦੇ ਸ਼ੂਟਰ ਉਜਵਲ ਹੰਸ ਦਾ ਅੰਮ੍ਰਿਤਸਰ ਪੁਲਿਸ ਨੇ ਕਰ ਦਿੱਤਾ ਹੈ ਐਨਕਾਊਂਟਰ। ਉਸ ਦੇ ਦੂਸਰੇ ਸਾਥੀ ਰਵੀ ਕੁਮਾਰ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਜੰਡਿਆਲਾ ਗੁਰੂ 'ਚ ਪੰਸਾਰੀ ਦੀ ਦੁਕਾਨ ਤੇ ਗੋਲੀਆਂ ਚਲਾਉਣ ਵਾਲਾ ਸ਼ੂਟਰ ਉਜਵਲ ਹੰਸ ਨਹੀਂ ਬਚ ਸਕਿਆ ਕਾਨੂੰਨ ਦੇ ਪੰਜੇ 'ਚੋਂ।
सारे गैंगस्टर, गैंगस्टरों से, फिरौती करने वालों से आपको मुक्ति दिलाएंगे। उनको मैं आज चेतावनी देके जा रहा हूं, एक हफ्ता बचा है, एक हफ्ते के अंदर तरन तारन क्या पंजाब छोड़ के चले जाओ पूरे।
ਜਿਸ ਦਿਨ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਗੈਂਗਸਟਰਾਂ ਨੂੰ ਇੱਕ ਹਫ਼ਤੇ ਵਾਲੀ ਚੇਤਾਵਨੀ ਦਿੰਦਾ ਹੈ, ਉਸੇ ਦਿਨ ਗੈਂਗਸਟਰ ਕੇਸ਼ਵ ਸ਼ਿਵਾਲਾ ਦੇ ਗੁਰਗੇ ਜੰਡਿਆਲਾ ਗੁਰੂ 'ਚ ਫਿਰੌਤੀ ਲਈ ਪੰਸਾਰੀ ਤੇ ਗੋਲੀਆਂ ਦਾਗ ਦਿੰਦੇ ਨੇ। ਪੁਲਿਸ ਤੇ ਸਰਕਾਰ ਲਈ ਵੱਡੀ ਨਮੋਸ਼ੀ ਵਾਲੀ ਘਟਨਾ ਸੀ, ਪੁਲਿਸ ਦੀ ਵੀ ਮੁੱਛ ਦਾ ਸਵਾਲ ਸੀ। ਤੇ ਬੁੱਧਵਾਰ ਰਾਤੀ ਅੰਮ੍ਰਿਤਸਰ ਦਿਹਾਤੀ 'ਚ ਪੈਂਦੇ ਰਾਮ ਦੀਵਾਲੀ 'ਚ ਪੁਲਿਸ ਨੇ ਘੇਰ ਲਿਆ ਸ਼ੂਟਰ ਉਜਵਲ ਹੰਸ ਤੇ ਕਰਤਾ ਐਨਕਾਊਂਟਰ। ਪੁਲਿਸ ਨੂੰ ਖੁਫੀਆ ਸੂਚਨਾ ਮਿਲੀ ਸੀ ਕਿ ਸ਼ੂਟਰ ਉਜਵਲ ਹੰਸ ਅੰਮ੍ਰਿਤਸਰ ਦੇ ਰਾਮ ਦੀਵਾਲੀ ਪਿੰਡ ਦੇ ਕਿਸੇ ਇਲਾਕੇ ਦੇ ਵਿੱਚ ਮੌਜੂਦ ਹੈ। ਇਸ ਉਪਰੰਤ ਪੁਲਿਸ ਦੀ ਇੱਕ ਟੀਮ ਨੇ ਮੌਕੇ ਤੇ ਪਹੁੰਚ ਕੇ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੂੰ ਦੇਖ ਕੇ ਉਜਵਲ ਹੰਸ ਨੇ ਭੱਜਣ ਦੀ ਨਾਕਾਮ ਕੋਸ਼ਿਸ਼ ਕਰਦੇ ਹੋਏ ਪੁਲਿਸ ਤੇ ਹੀ ਫਾਇਰਿੰਗ ਕਰ ਦਿੱਤੀ ਤੇ ਪੁਲਿਸ ਦੀ ਜਵਾਬੀ ਕਾਰਵਾਈ ਵਿੱਚ ਉਜਵਲ ਹੰਸ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ। ਉਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਆਈਜੀ ਸੰਦੀਪ ਗੋਇਲ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਉਜਵਲ ਹੰਸ ਇੱਕ ਸ਼ੂਟਰ ਹੈ, ਜੋ ਵਿਦੇਸ਼ ਬੈਠੇ ਗੈਂਗਸਟਰ ਕੇਸ਼ਵ ਸ਼ਿਵਾਲਾ ਦੇ ਇਸ਼ਾਰਿਆਂ ਤੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ।
ਦੇਖੋ, ਜਿਵੇਂ ਤੁਹਾਨੂੰ ਪਤਾ ਹੈਗਾ ਕਿ ਛੇ ਨਵੰਬਰ ਨੂੰ ਅ, ਜੰਡਿਆਲਾ ਪ੍ਰੋਵੀਜ਼ਨ ਸਟੋਰ ਦੇ ਉੱਤੇ ਅ, ਤਿੰਨ ਅਣਪਛਾਤੇ ਬੰਦਿਆਂ ਨੇ, ਜਿਹੜੇ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਹ ਉਸ ਸੰਬੰਧ ਦੇ ਵਿੱਚ ਉਸ ਤੋਂ ਉਦੋਂ ਉਸ ਦਿਨ ਤੋਂ ਹੀ ਅ, ਸਾਰੀ ਪੁਲਿਸ ਸਕਰੀय ਸੀਗੀ। ਐਸਐਸਪੀ ਸਾਹਿਬ ਆਪਣੇ ਜੇਰੇ ਨਿਗਰਾਨੀ ਖੁਦ ਇਹ ਸਾਰੇ ਕੇਸ ਨੂੰ ਅ, ਦੇਖ ਰਹੇ ਸੀਗੇ ਤੇ ਡੀਐਸਪੀ ਜਿਹੜਾ ਅ, ਜੰਡਿਆਲਾ ਤੇ ਡੀਐਸਪੀ ਮੱਤੇਵਾਲ ਰਲ ਕੇ ਸਾਰੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਸੀਗੀ ਤੇ ਐਸਐਚਓ ਮੱਤੇਵਾਲ ਤੇ ਜੰਡਿਆਲਾ ਅ, ਮੁਖਤਿਆਰ ਸਿੰਘ, ਇਹ ਤੇ ਇਹ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ। ਤਾਂ ਇੱਕ ਅ, ਉਹਨਾਂ ਨੂੰ ਅਸੀਂ ਜਿਹੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਅਸੀਂ ਇਹ ਜਿਹੜੇ ਜਿਹੜੇ ਤਿੰਨ ਅ, ਅਣਪਛਾਤੇ ਜਿਹੜੇ ਮੋਟਰਸਾਈਕਲ ਤੇ ਆਏ ਸੀ, ਉਹਨਾਂ ਦੀ ਪਹਿਲਾਂ ਪਹਿਚਾਣ ਕੀਤੀ ਗਈ। ਉਹਨਾਂ ਦੇ ਵਿੱਚੋਂ ਅ, ਜਿਹੜਾ ਆਹ ਜਿਹੜਾ ਅੱਜ ਇਨਕਾਊਂਟਰ ਹੋਇਆ ਹੈਗਾ, ਇਹ ਉਜਵਲ ਹੰਸ ਦਾ ਹੋਇਆ ਹੈਗਾ। ਇਹ ਇਹ ਮੈਂ ਦੱਸਣਾ ਚਾਹੂੰਗਾ ਕਿ ਇਹਦੇ ਉੱਤੇ ਪਹਿਲਾਂ ਵੀ ਸੱਤ ਅੱਠ ਪਰਚੇ ਦਰਜ ਨੇ ਆਰਮਜ਼ ਐਕਟ ਦੇ ਤੇ ਖੋਹ ਦੇ, ਅ, ਮਤਲਬ ਆਰਮਸ ਦੇ ਡਰ ਦੇ ਨਾਲ ਕਾਰ ਖੋਹਣ ਦਾ ਤੇ ਤਿੰਨ ਸੌ ਸੱਤ ਦੇ ਪਰਚੇ ਵੀ ਦਰਜ ਨੇ ਇਹਦੇ ਉੱਤੇ। ਤੇ ਇਹ ਇੱਥੇ ਦੱਸਣਾ ਬਹੁਤ ਜ਼ਰੂਰੀ ਹੈ ਕਿ ਇਹ ਕੇਸ਼ਵ ਸ਼ਿਵਾਲਾ, ਜੋ ਕਿ ਜੱਗੂ ਭਗਵਾਨਪੁਰੀਆ ਦਾ ਇਸ ਵੇਲੇ ਬਾਹਰ ਬੈਠਾ ਮੇਨ ਹੱਥ ਠੋਕਾ ਹੈਗਾ, ਜਿਹੜਾ ਫੋਰਨ ਹੈਂਡਲਰ ਹੈ, ਜਿਹੜਾ ਕਿ ਜੱਗੂ ਦੇ ਇਸ਼ਾਰਿਆਂ ਤੇ ਕਹੇ ਇੱਥੇ ਇੱਥੇ ਮਾਝੇ ਦੇ ਏਰੀਆ ਦੇ ਵਿੱਚ ਫਰੌਤੀਆਂ ਤੇ ਤੇ ਐਨਡੀਪੀਐਸ ਦਾ ਕੰਮ ਕਰਦਾ ਹੈ ਤੇ ਉਹਨਾਂ ਤੇ ਇੰਟਰ ਗੈਂਗ ਰਿਵਲਰੀ ਦੇ ਵਿੱਚ ਅਮ, ਅ, ਗੋਲੀਆਂ ਚਲਵਾਉਂਦਾ ਹੈ। ਉਸ ਦਾ ਇਹ ਸ਼ੂਟਰ ਸੀਗਾ। ਇਹ ਅ, ਪ- ਅ, ਹੋਰ ਵੀ ਸਾਨੂੰ ਪਤਾ ਲੱਗਿਆ ਹੈ ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਸ਼ੂਟਿੰਗ ਦੇ ਫਾਇਰਿੰਗ ਇੰਸੀਡੈਂਟ ਵਿੱਚ ਇਨਵੋਲਵਡ ਹੈਗਾ। ਅੱਜ ਜਦੋਂ ਸਾਨੂੰ ਇਸ ਪਾਰਟੀਆਂ ਨੂੰ ਪਤਾ ਲੱਗਿਆ ਕਿ ਇਸ ਏਰੀਆ ਵਿੱਚ, ਮੁਖਬਰ ਨੇ ਦੱਸਿਆ ਕਿ ਇਸ ਏਰੀਆ ਜਾਂ ਟੈਕਨੀਕਲ ਜਿਹੜਾ ਸਾਡਾ ਐਵੀਡੈਂਸ ਆ ਰਿਹਾ ਸੀਗਾ ਕਿ ਉਹ ਇਸ ਏਰੀਆ ਦੇ ਵਿੱਚ ਹੈਗਾ, ਤਾਂ ਇੱਕ ਟਰੈਪ ਲੇ ਕੀਤਾ ਗਿਆ। ਜਦੋਂ ਇਸ ਨੂੰ ਘੇਰ ਲਿੱਤਾ ਗਿਆ ਤੇ ਇਸ ਨੇ ਬਚਣ ਦੇ ਆਪਣੇ ਆਪਣੇ ਬਚਣ ਲਈ ਤੇ ਪੁਲਿਸ ਤੇ ਅਨਪ੍ਰੋਵੋਕਡ ਫਾਇਰਿੰਗ ਕੀਤੀ ਹੈਗੀ ਹੈ। In the exchange of fire ਜਿਹੜਾ ਉਜਵਲ ਹੰਸ ਹੈ, ਉਹ ਇੰਜਰਡ ਹੋ ਗਿਆ ਤੇ ਉਸ ਨੂੰ ਹੁਣੀ ਡਾਕਟਰੀ ਸਹਾਇਤਾ ਲਈ ਅਸੀਂ ਉਹਨੂੰ ਅਹ, ਜਿਹੜਾ ਨੀਅਰੈਸਟ ਹਸਪੀਟਲ ਹੈਗਾ, ਉੱਥੇ ਭੇਜਿਆ ਹੈਗਾ। ਜੰਡਿਆਲਾ ਥਾਣੇ ਦੇ ਏਰੀਆ ਦੇ ਵਿੱਚ ਇਹ ਐਕਸਟੋਰਸ਼ਨ ਮੰਗ ਰਹੇ ਸੀਗੇ ਤੇ ਨਾ ਦੇਣ ਦੀ ਉਹਦੇ ਸੂਰਤ ਵਿੱਚ ਇਹਨਾਂ ਨੇ ਉਹਨਾਂ ਉੱਤੇ ਫਾਇਰਿੰਗ ਕੀਤੀ ਸੀ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਤਿੰਨ ਇਨਵੋਲਵ ਸੀਗੇ, ਅਸੀਂ ਤਿੰਨੇ ਆਇਡੈਂਟੀਫਾਈ ਕਰ ਲਿੱਤੇ ਹੈਗੇ ਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਦੂਜਾ ਇਹਨਾਂ ਦੇ ਇੱਕ ਜਿਹੜਾ ਅ, ਹੈਗਾ ਅ, ਰਵੀ, ਅ, ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਹੈਗਾ। ਉਹ ਅ, ਦੂਸਰੇ ਥਾਣੇ ਦੇ ਵਿੱਚ ਹੈਗਾ। ਇੱਕ ਪਾਰਟ ਅਸੀਂ ਅੱਠ ਵੱਖ-ਵੱਖ ਪਾਰਟੀਆਂ ਬਣਾਈਆਂ ਹੋਈਆਂ ਸਰ। ਇਹਦੇ ਵਿੱਚ ਮੈਂ ਸ਼ਲਾਘਾ ਕਰਦਾ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀ, ਜਿਨ੍ਹਾਂ ਨੇ ਅ, ਦਿਨ ਰਾਤ ਇੱਕ ਕਰਕੇ ਤੇ ਸਾਰੀ ਟੀਮ, ਡੀਐਸਪੀ ਸਾਹਿਬ ਅ, ਇੰਦਰਜੀਤ, ਅਵਤਾਰ, ਸਾਰੇ ਜਿਹੜੇ ਐਸਐਚਓ ਨੇ, ਬਖਤਿਆਰ, ਇਹਨਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਇਸ ਨੂੰ ਅ, ਇਸ ਸਾਰੇ ਕੇਸ ਨੂੰ ਟਰੇਸ ਕੀਤਾ ਹੈਗਾ। ਅਸੀਂ ਦੂਸਰਾ ਕਲਪਰੇਟ ਵੀ ਫੜ ਲਿਆ। ਤੀਸਰਾ ਜਿਹੜਾ ਮੁਜਰਮ ਸੀਗਾ, ਉਹ ਆਇਡੈਂਟੀਫਾਈ ਹੈ। ਮੈਂ ਉਹਦੀ ਡਿਟੇਲਸ ਇਸ ਵੇਲੇ ਨਹੀਂ ਸ਼ੇਅਰ ਕਰਾਂਗਾ ਕਿਉਂਕਿ ਸਾਡੀਆਂ ਪਾਰਟੀਆਂ ਉਸ ਨੂੰ ਵੀ ਫੜਨ ਦੇ ਵਿੱਚ।
ਮੌਕੇ ਤੇ ਸਰ ਕਿੰਨੇ ਹਥਿਆਰ ਬਰਾਮਦ ਕੀਤੇ ਗਏ ਫਿਲਹਾਲ?
ਇਸ ਵੇਲੇ ਤਾਂ ਫਿਲਹਾਲ ਅ, ਹਨੇਰਾ ਹੈਗਾ। ਹਲੇ ਤਾਂ ਇੱਕ ਤੀਹ ਬੋਰ ਦਾ, ਨੌਂ ਐਮਐਮ ਦਾ ਕਿ ਤੀਹ ਬੋਰ ਦਾ, ਤੀਹ ਤੀਹ ਕੈਲੀਬਰ ਦੀ ਇੱਕ ਪਿਸਟਲ ਹੈ ਸਾਡੇ ਕੋਲ।
ਤੀਹ ਦਾ ਸਰ। ਕਿੰਨੇ ਕੁ ਰੌਂਦ ਇਹਦੇ ਵੱਲੋਂ ਚਲਾਏ ਗਏ ਸੀ ਆਰੋਪੀ ਵੱਲੋਂ?
ਇਹ ਸਾਰਾ ਦੇਖਦੇ ਹਾਂ। ਹੁਣ ਤਾਂ ਹਲੇ ਤਾਂ ਨਿਗਾਹ ਦੇ ਵਿੱਚ ਤਾਂ ਹਲੇ ਦੋ ਖੋਲ ਹੀ ਦਿਖ ਰਹੇ ਨੇ, ਪਰ ਹਲੇ ਜੋ ਚਾਨਣਾ ਹੋਏਗਾ, ਜੋ ਚੰਗੀ ਤਰ੍ਹਾਂ ਕ੍ਰਾਈਮ ਆਫ ਸੀਨ ਨੂੰ ਸਰਚ ਕਰਨਾ ਹੁੰਦਾ, ਉਸ ਤੋਂ ਬਾਅਦ ਹੀ ਪਤਾ ਲੱਗਦਾ।
ਕੋਈ ਪੁਲਿਸ ਕਰਮੀ ਇਹ 'ਚ ਜ਼ਖਮੀ ਹੋਇਆ ਆਪਰੇਸ਼ਨ 'ਚ?
ਉਹ ਅਸੀਂ ਹਲੇ ਦੇਖਦੇ ਹਾਂ ਕਿਉ- ਕਿਉਂਕਿ ਹਲੇ ਹਨੇਰੇ 'ਚ ਤੇ ਗਰਮੀ, ਪਤਾ ਨਹੀਂ ਲੱਗਦਾ ਜੇ ਕਿਸੇ ਤੇ ਕੋਈ ਛਰਾ ਛੁਰਾ ਵੱਜਿਆ ਵੀ ਹੋਵੇ ਤੇ ਉਹ ਹਲੇ ਹੀਟ ਆਫ the moment ਤੇ ਕਈ ਵਾਰ ਨਹੀਂ ਹੁੰਦਾ, but I most probably we are safe.
ਜੀ।